ਜੇ ਸਾਡੇ ਗ੍ਰੰਥ ਵੀ ਮੰਨਦੇ ਆ ਕਿ ਦਰਬਾਰ ਸਾਹਿਬ ਉੱਥੇ ਬਣਾਇਆ ਗਿਆ ਜਿੱਥੇ ਵਿਸ਼ਨੂੰ ਦੇ ਵੇਲੇ ਦੀ ਉਹਦੀ ਕਿਰਪਾ ਦੇ ਨਾਲ ਬਣੀ ਹੋਈ ਉਹ ਛਪੜੀ ਸੀ, ਜਿੱਥੇ ਕਿਸੇ ਕੋਹੜੀ ਦੇ ਕੋਹੜ ਦੂਰ ਹੁੰਦੇ ਸੀ। ਔਰ ਜਦੋਂ ਫਿਜ਼ੀਕਲੀ ਗੁਰੂ ਸਾਹਿਬ ਨੇ ਸਰੋਵਰ ਬਣਾਉਣ ਦੀ ਗੱਲ ਕੀਤੀ ਤੇ ਇੱਥੇ ਵਿਸ਼ਨੂੰ ਭਗਵਾਨ ਖੁਦ ਆਸਣ ਲਾ ਕੇ ਬੈਠੇ। ਤੇ ਹਰੀ ਮੰਦਰ ਵੀ ਨਾਮ ਵਿਸ਼ਨੂੰ ਦਾ ਮੰਦਰ, ਹਰੀ ਦਾ ਮੰਦਰ ਆ। ਤਾਂ ਜਿੱਦਣ ਉਹਨਾਂ ਦੀ ਭੀੜ ਭੜਕ ਗਈ, ਜਿੱਦਣ ਉਹਨਾਂ ਨੇ ਬਾਬਰੀ ਮਸਜਿਦ ਵਾਂਗ ਇੱਥੋਂ ਸਰੂਪ ਚੱਕੇ, ਇੱਥੇ ਕੋਈ ਹਰਕਤ ਕੀਤੀ, ਜਿੱਦਣ ਜ਼ਬਰਦਸਤੀ ਉਹਨਾਂ ਨੇ, ਅਜੇ ਤਾਂ ਉਹਨੇ ਸਾਨੂੰ ਆਹਰੇ ਲਾਇਆ, ਕਿਉਂਕਿ ਡੈਮੋਕ੍ਰੇਸੀ ਵਿੱਚ ਸਟੇਟ ਨੂੰ ਪਤਾ ਆ ਕਿ ਜੇ ਇਹ ਰੋਟੀਆਂ ਬਣਾ ਬਣਾ ਕੇ, ਛੋਲੇ ਬਣਾ ਬਣਾ ਕੇ, ਪਕੌੜੇ ਕੱਢ ਕੇ ਲੋਕਾਂ ਨੂੰ ਰਜਾ ਰਹੇ, ਉਹਨਾਂ ਦੀ ਫਰਸਟ੍ਰੇਸ਼ਨ ਕੱਢ ਰਹੇ ਆ, ਬਹੁਤ ਵੱਡੀ ਗਿਣਤੀ ਨੂੰ ਇੱਕ ਥਾਂ ਇਕੱਠੇ ਕੀਤਾ ਆ। ਜਿੱਦਣ ਸਾਨੂੰ ਵੋਟਾਂ ਲਈ ਲੋੜ ਪੈਂਦੀ ਆ, ਅਸੀਂ ਇੱਕ ਬੰਦੇ ਨਾਲ ਜਾ ਕੇ ਸਮਝੌਤਾ ਕਰਦੇ ਹਾਂ, ਇੱਕ ਨੂੰ ਦਬਕਾ ਮਾਰਦੇ ਹਾਂ ਤੇ ਸਾਰਿਆਂ ਨੂੰ ਆਪਣੇ ਜਥੇਦਾਰ ਨੂੰ ਦਬਕਾ ਮਾਰ ਕੇ ਹੁਕਮ ਉਹਦੇ ਕੋਲੋਂ ਹੁਕਮਨਾਮਾ ਜਾਰੀ ਕਰਵਾ ਕੇ ਆਪਣੇ ਹੱਕ 'ਚ ਭੁਗਤਾ ਲੈਂਦੇ ਆ। ਪਤਾ ਹੈ ਉਹਨਾਂ ਨੂੰ। ਪਰ ਜਿਹੜਾ ਲੌਜਿਕ ਅਸੀਂ ਲਾ ਰਹੇ ਹਾਂ, ਫਿਰ ਤਾਂ ਜੇ ਉਹਨਾਂ ਦੀ ਭੀੜ ਭੜਕੀ, ਉਹਨਾਂ ਨੇ ਕੋਈ ਇੱਦਾਂ ਦੀ ਕਾਰਵਾਈ ਕੀਤੀ, ਫਿਰ ਤਾਂ ਠੀਕ ਹੀ ਹੋਣਾ ਵੀ। ਅਸੀਂ ਘੱਟ ਗਿਣਤੀ ਹੁੰਦੇ ਹੋਏ ਅਸੀਂ ਦੂਜੇ ਦੀ ਮਾਰ ਕੁੱਟ, ਹੁਣ 5-10 ਬੰਦੇ ਜਾਂਦੇ ਆ, ਕੁੱਟਦੇ ਆ, ਮਾਰਦੇ ਆ, ਵੱਢਦੇ ਆ, ਫਿਰ ਕਹਿੰਦੇ ਸਰਵਿਸ ਕਰ ਦਿੱਤੀ ਅਸੀਂ। ਕਦੇ ਸੋਚਿਆ ਪੰਜਵੇਂ ਪਾਤਸ਼ਾਹ ਤਾਂ ਨੌਵੇਂ ਪਾਤਸ਼ਾਹ ਦੇ ਨਾਂ ਨਾਲ ਹੀ ਸ਼ਹੀਦ ਕਿਉਂ ਲੱਗਿਆ? ਅਸੀਂ ਅਕਸਰ ਇਤਰਾਜ਼ ਕਰਦੇ ਹਾਂ ਵੀ ਪਹਿਲੇ ਪਾਤਸ਼ਾਹ ਦੀ ਵੀ ਤਾਂ ਬੋਡੀ ਮਿਲੀ ਨਹੀਂ, ਦਸਵੇਂ ਪਾਤਸ਼ਾਹ ਨੇ ਤਾਂ ਪੰਜਵੇਂ ਪਾਤਸ਼ਾਹ ਨਾਲੋਂ ਜ਼ਿਆਦਾ ਲੜਾਈਆਂ ਲੜੀਆਂ। ਦੀਪ ਸਿੱਧੂ ਦੀ ਵਾਰੀ ਵੀ ਆਪਾਂ ਗੱਲ ਕਰਦੇ ਸੀ ਕਿ ਜੇ ਕੋਈ ਬੰਦਾ ਆਮ ਸਪੀਚ ਦਿੰਦਾ, ਆਮ ਗੱਲਾਂ, ਕੋਈ ਲੜਾਈ ਨਹੀਂ ਲੜੀ ਦੀਪ ਸਿੱਧੂ ਨੇ। ਇੱਕ ਉਹ ਉੱਥੇ ਝੰਡਾ ਲਹਿਰਾਉਣ ਵੇਲੇ ਉਹ ਵੀ ਉੱਥੇ ਦੌੜ ਗਿਆ, ਉਹ ਤੋਂ ਮਨਜਿੰਦਰ ਸਿਰਸਾ ਨੇ ਜ਼ਮਾਨਤ ਕਰਾਈ ਬਾਅਦ 'ਚ। ਮਤਲਬ ਸਪੀਚਾਂ ਹੀ ਦਿੰਦਾ ਸੀ ਉਹ, ਬੈਠ ਕੇ ਗੱਲਾਂ ਹੀ ਕਰਦਾ ਸੀ ਨਾ। ਫਿਰ ਚਲਦੀ ਇਲੈਕਸ਼ਨ ਭਖੇ ਹੋਏ ਮੈਦਾਨ ਵਿੱਚੋਂ ਭੱਜ ਗਿਆ ਉਹ ਆਪਣੀ ਮਹਿਬੂਬਾ ਨੂੰ ਮਿਲਣ, ਮਸ਼ੂਕਾ ਨੂੰ ਮਿਲਣ। ਵਿਆਹ ਆ, ਆਪਣੇ ਬੱਚੇ ਆ ਵੱਡੇ ਉਹਦੇ, ਆਪ ਤੋਂ ਅੱਧੀ ਉਮਰ ਦੀ ਕੁੜੀ ਦੇ ਨਾਲ ਉਹ ਇਸ਼ਕ ਲੜਾਉਣ ਲੱਗਾ ਆ, ਵੈਲੈਂਟਾਈਨ ਡੇ ਮਨਾਉਣ ਲੱਗਾ, ਉੱਥੇ ਐਕਸੀਡੈਂਟ ਹੋਇਆ, ਡੈਥ ਹੋ ਗਈ, ਅਸੀਂ ਉਹਨੂੰ ਸ਼ਹੀਦ ਬਣਾਤਾ। ਇਸ ਕਰਕੇ ਕਿ ਉਹ ਜਿਹੜੇ ਕੰਮ ਕਰਦਾ ਸੀ ਨਾ ਕੌਮ ਦੇ ਸੀ ਉਹ, ਤੇ ਦਸਵੇਂ ਪਾਤਸ਼ਾਹ ਨੇ ਜਿੰਨੇ ਕੰਮ ਕੀਤੇ। ਹਾਲਾਂਕਿ ਦਸਵੇਂ ਪਾਤਸ਼ਾਹ ਦੀ ਮੌਤ ਦਾ ਕਾਰਨ ਉਹ ਜਿਹੜੇ ਅਸੀਂ ਕਹਿੰਦੇ ਆ ਵੀ ਸੂਬਾ ਸਰਹੰਦ ਨੇ ਦੋ ਬੰਦੇ ਭੇਜੇ ਆ, ਛੁਰਾ ਮਾਰਿਆ, ਉਸੇ ਹੀ ਜ਼ਖਮ ਦੇ ਕਰਕੇ ਉਹਨਾਂ ਦੀ ਮੌਤ ਹੋਈ ਆ।
ਅਸੀਂ ਜਾਣੀ ਪਹਿਲੇ ਪਾਤਸ਼ਾਹ ਜਿਹੜੇ ਦੀਪ ਸਿੱਧੂ ਦੀ ਕਸਵੱਟੀ ਤੇ ਲਾ ਕੇ ਦੇਖੀਏ ਤਾਂ ਸਾਰੇ ਗੁਰੂ ਪਾਤਸ਼ਾਹ ਨੇ ਕੌਮ ਲਈ ਕਾਰਜ ਕੀਤੇ, ਬਾਦਸ਼ਾਹਾਂ ਨਾਲ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਵੀ। ਦੂਜੇ ਪਾਤਸ਼ਾਹ ਦੀ ਹਿਮਾਯੂ ਦੇ ਨਾਲ ਮੀਟਿੰਗਾਂ ਹੋਈਆਂ, ਤੀਜੇ ਪਾਤਸ਼ਾਹ ਦੀ, ਚੌਥੇ ਪਾਤਸ਼ਾਹ ਦੀ ਅਕਬਰ ਦੇ ਨਾਲ ਹੋਈਆਂ। ਛੇਵੇਂ ਪਾਤਸ਼ਾਹ ਉਹਨਾਂ ਨੇ ਲੜਾਈਆਂ ਵੀ ਲੜੀਆਂ, ਜਹਾਂਗੀਰ ਨੂੰ ਮਿਲੇ, ਜੇਲ੍ਹ ਵਿੱਚ ਰਹੇ ਆ। ਸੱਤਵੇਂ ਪਾਤਸ਼ਾਹ ਦੇ ਨਾਲ 2200 ਘੋੜਸਵਾਰ ਸੀ, ਕਿਸੇ ਹਕੂਮਤ ਨੇ ਇਦਾਂ ਦਾ ਟਕਰਾਅ ਨਹੀਂ ਕੀਤਾ। ਅੱਠਵੇਂ ਪਾਤਸ਼ਾਹ ਦੇ ਨਾਲ ਅਸੀਂ ਕਹਿੰਦੇ ਹਾਂ ਕਿ ਔਰੰਗਜ਼ੇਬ ਤੱਕ ਤੜਫਦਾ ਰਿਹਾ ਮਿਲਣੇ ਨੂੰ, ਗੁਰੂ ਸਾਹਿਬ ਨੇ ਦਰਵਾਜ਼ੇ ਬੰਦ ਕਰ ਲਏ ਵੀ ਅਤਿਆਚਾਰੀ ਬੰਦਾ ਤੋਂ। ਉਹਨਾਂ ਦੇ ਨਾਂ ਨਾਲ ਸ਼ਹੀਦ ਕਿਉਂ ਨਹੀਂ ਲੱਗਾ? ਪੰਜਵੇਂ ਤਾਂ ਨੌਵੇਂ ਪਾਤਸ਼ਾਹ ਦੇ ਨਾਂ ਨਾਲ ਹੀ ਕਿਉਂ ਲੱਗਾ? ਕਿਹਨੇ ਕਿਹਨੇ ਕੰਸੀਡਰ ਕੀਤਾ ਵੀ ਸ਼ਹੀਦ ਆ? ਇਹ ਸ਼ਬਦ ਕਿਹਨੇ ਦਿੱਤਾ? ਹੋ ਸਕਦਾ ਸੰਤੋਖ Singh ਕੋਲੋਂ ਕੋਈ ਗਵਾਹੀ ਮਿਲਦੀ ਹੋਵੇ, ਪਰ ਜਦ ਤੁਸੀਂ ਡੂੰਘਾਈ ਨਾਲ ਜਿਹੜਾ ਨਾ ਅੱਜ ਦਾ ਮਾਹੌਲ ਆ, ਜਦੋਂ ਪੁਜਾਰੀ ਵਾਲੇ ਢਾਂਚੇ ਨੂੰ ਥੋੜ੍ਹਾ ਜਿਹਾ ਧਿਆਨ ਨਾਲ, ਕਥਾਕਾਰਾਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ, ਕਥਾ ਇਹਨਾਂ ਨੂੰ, ਪ੍ਰਬੰਧਕਾਂ ਨੂੰ, ਇਹਨਾਂ ਨੂੰ ਧਿਆਨ ਨਾਲ ਦੇਖੋਗੇ ਤੁਸੀਂ, ਇੱਕਦਮ ਤੁਹਾਨੂੰ ਕਲਿੱਕ ਹੋ ਜਾਣਾ। ਅੱਜ ਦੇ ਪ੍ਰਸੰਗ, ਸਾਹਿਬਜ਼ਾਦਿਆਂ ਦਾ ਪ੍ਰਸੰਗ ਆ, ਗੁਰੂ ਗੋਬਿੰਦ Singh ਦੇ ਪ੍ਰਸੰਗ ਆ, ਉਹ ਸੁਣ ਕੇ ਇੱਕ ਚੀਜ਼ ਲੱਭਿਓ ਵੀ ਇਹ ਸਾਡੇ ਕਥਾਕਾਰ ਲੋਕਾਂ ਨੂੰ ਰਵਾਉਣ ਲਈ, ਭਾਵੁਕ ਕਰਨ ਲਈ ਕਿਹੜੀ ਕਿਹੜੀ ਗੱਲ ਨੂੰ, ਕਿਹੜੀ ਕਿਹੜੀ ਦਲੀਲ ਨੂੰ ਇਤਿਹਾਸ ਦੇ ਵਿੱਚੋਂ ਵਰਤਦੇ ਆ। ਭੜਕਾਉਣ ਲਈ, ਉਹਨਾਂ ਨੂੰ ਲੜਾਈ ਲਈ ਤਿਆਰ ਕਰਨ ਲਈ, ਮੋਹਰੇ ਵਰਤਣ ਲਈ, ਆਪਣੇ ਸਿਪਾਹੀ ਬਣਾਉਣ ਲਈ ਉਹ ਛੇਵੇਂ ਪਾਤਸ਼ਾਹ ਦਾ ਜ਼ਿਕਰ ਕਰਨਗੇ, ਵਾਰਾਂ ਦਾ ਕਰਨਗੇ। ਪਹਿਲੇ ਪਾਤਸ਼ਾਹ ਦੀਆਂ ਉਦਾਸੀਆਂ ਦਾ ਜ਼ਿਕਰ ਬਹੁਤ ਘੱਟ ਕਰਨਗੇ। ਹਾਲਾਂਕਿ ਸਿੱਖ ਧਰਮ ਦੀਆਂ ਜਿਹੜੀਆਂ ਜੜ੍ਹਾਂ ਦੇ ਵਿੱਚ ਜਿਹੜੀ ਗੱਲ ਬੈਠੀ ਹੈ ਨਾ, ਉਹ ਗੁਰੂ ਨਾਨਕ ਪਾਤਸ਼ਾਹ ਦਾ ਉਹ ਸਿੱਧਾਂ ਗੋਸ਼ਟਾ, ਸਿੱਧਾਂ ਨਾਲ ਗੋਸ਼ਟ ਜਿਹੜੀ ਹੋਈ ਆ, ਮੱਕੇ ਮਦੀਨੇ ਗਏ ਆ, ਜਿਹੜੇ ਸਕਾਲਰਾਂ ਦੇ ਨਾਲ ਬੈਠੇ ਆ ਨਾ, ਉਹ ਸਿੱਖ ਧਰਮ ਦੀਆਂ ਜੜ੍ਹਾਂ ਦੇ ਵਿੱਚ ਉਹ ਗੱਲ ਬੈਠੀ ਆ। ਪਰ ਸਾਡੇ ਕਥਾਕਾਰ ਵਿਦਵਾਨ ਸਾਡੇ ਉਹਨੂੰ ਕਦੇ ਡਿਟੇਲ ਨਾਲ ਨਹੀਂ ਕਰਨਗੇ। ਕਦੇ ਦੇਖਿਆ ਲੋਕਾਂ ਨੂੰ ਭਾਵੁਕ ਕਰਨ ਲਈ ਉਹ ਕਹਾਣੀਆਂ ਸੁਣਾਈਆਂ ਜਾਣ? ਔਰ ਜਦੋਂ ਸੁਣਾਈਆਂ ਵੀ ਜਾਂਦੀਆਂ ਰੁੱਖੀਆਂ ਰੁੱਖੀਆਂ। ਸਾਹਿਬਜ਼ਾਦਿਆਂ ਦੀ ਸ਼ਹੀਦੀ, ਮੀਰ ਮੰਨੂ ਦੇ ਵਿੱਚ ਉਹਦੇ ਟਾਈਮ ਦੇ ਵਿੱਚ ਜਿਹੜੇ ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਹਾਰ ਪਾਏ, ਠੀਕ ਹੈ। ਹੁਣ ਜਦੋਂ ਉਹ ਨੁਕਤਾ ਸਮਝਦੇ ਨਾ, ਫਿਰ ਪਤਾ ਲੱਗਦਾ ਵੀ ਪੰਜਵੇਂ ਪਾਤਸ਼ਾਹ ਦੀ ਜਦੋਂ ਮੌਤ ਹੁੰਦੀ ਹੈ ਨਾ, ਜਦੋਂ ਉਹਨਾਂ ਨੂੰ ਕਤਲ ਕੀਤਾ ਜਾਂਦਾ, ਜਦੋਂ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ, ਉਸ ਵੇਲੇ ਉਹਨਾਂ ਦਾ ਬੱਚਾ 11 ਸਾਲ ਦਾ ਹੈ।
ਹੁਣ ਜੇ ਗੁਰੂ ਨਾਨਕ ਪਾਤਸ਼ਾਹ ਦੀ ਮੌਤ ਦੇ ਉੱਤੇ ਕੋਈ ਕਥਾਕਾਰ ਉਹਨਾਂ ਦੇ ਜੋਤੀ ਜੋਤ ਸਮਾਉਣ ਵਾਲੀ ਘਟਨਾ ਨੂੰ ਲੈ ਕੇ ਕੋਈ ਕਥਾਕਾਰ ਸੰਗਤ ਨੂੰ ਭਾਵੁਕ ਕਰਨਾ ਚਾਹੂਗਾ ਤਾਂ ਨਹੀਂ ਕਰ ਹੋਣਾ, ਕਿਉਂਕਿ ਸ਼੍ਰੀ ਚੰਦ ਤੁਰਿਆ ਹੀ ਨਹੀਂ ਨਾਲ। ਉੱਥੇ ਮਤਲਬ ਤੁਹਾਨੂੰ ਰਵਾਉਣ ਦੇ ਲਈ ਕਿਹੜੇ ਸ਼ਬਦ ਵਰਤੂਗਾ? ਉਹ ਤਾਂ ਪਹਿਲਾਂ ਹੀ ਬਾਗੀ ਹੋ ਗਿਆ। ਪੰਜਵੇਂ ਪਾਤਸ਼ਾਹ ਦੇ ਉੱਤੇ ਇਹ ਭਾਵੁਕ ਕੀਤਾ ਜਾ ਸਕਦਾ ਕਿ ਛੋਟੀ ਉਮਰ ਦਾ ਬੱਚਾ ਸੀ, ਕੱਲਾ ਪੁੱਤਰ ਸੀ। ਇੱਦਾਂ ਹੀ ਨੌਵੇਂ ਪਾਤਸ਼ਾਹ ਦੇ ਨਾਂ ਨਾਲ। ਗੁਰਬਾਣੀ ਦੇ ਵਿੱਚੋਂ ਤੁਹਾਨੂੰ ਕੋਈ ਗਵਾਹੀ ਨਹੀਂ ਇੱਦਾਂ ਦੀ ਮਿਲਦੀ, ਕਿਉਂਕਿ ਗੁਰੂ ਸਾਹਿਬ ਇੱਦਾਂ ਕਰ ਹੀ ਨਹੀਂ ਸਕਦੇ ਵੀ ਜਿਹੜਾ ਉਹ ਕੰਮ ਉਲੀਕਣ ਜਦੋਂ ਅਸੀਂ ਕਿਸੇ ਵੀ ਅਰਥਾਂ 'ਚ ਘੁਮਾ ਫਿਰਾ ਕੇ ਇੱਦਾਂ ਕਰ ਲਿਓ ਉਹਦੇ ਅਰਥ ਵੀ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣਕਾ ਤੋ ਆਓ ਹਮਾਰੇ ਪਾਸ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੇ ਗਲੀ ਮੋਰੀ ਆਓ। ਜਿਹੇ ਸੁਰਤ ਦੀ ਗੱਲ ਆ ਕੇ ਦੇਖ ਲਓ, ਹਮ ਆਦਮੀ ਹਾਂ ਇੱਕਦਮ ਹੀ ਮੋਹਲਤ ਮੋਹਤ ਨਾ ਜਾਣਾ। ਜਿਹੜੇ ਪਾਠ ਹੀ ਇਹ ਪੜ੍ਹਾਉਂਦੇ ਹੋਣ ਤੇ ਭਰੋਸਾ ਇੱਕ ਇੱਕ ਸਾਹ ਦਾ ਵਿਸਾਸ ਹੈ, ਭਵਿੱਖ ਦੀ ਕੋਈ ਗਰੰਟੀ ਨਹੀਂ ਲਈ ਜਾ ਸਕਦੀ। ਜਿਹੜੇ ਪਾਠ ਹੀ ਇਹ ਪੜ੍ਹਾਉਂਦੇ ਹੋਣ ਉਹ ਇੱਦਾਂ ਇਹ ਕਹਿ ਕੇ ਵੀ ਜ਼ਾਲਮ ਨੇ ਬਹੁਤ ਅਤਿਆਚਾਰ ਕੀਤਾ, ਕੋਹ ਕੋਹ ਕੇ ਮਾਰਿਆ, ਹਮਦਰਦੀ ਕਿੱਦਾਂ ਲੈ ਸਕਦੇ ਹੋ? ਕਿਉਂ ਤਾਂ ਮੰਨ ਕੇ ਚੱਲੇ ਆ ਨਾ ਭਈ ਜਿਹੜੇ ਕੰਮ ਗੁਰੂ ਨਾਨਕ ਪਾਤਸ਼ਾਹ ਕਰਦੇ, ਤੁਸੀਂ ਕਲਪਨਾ ਕਰਕੇ ਦੇਖੋ ਅੱਜ ਦੇ ਸਮੇਂ 'ਚ ਵੀ ਕੋਈ ਲੀਡਰ ਹਕੂਮਤਾਂ ਦੇ ਵਿਰੁੱਧ ਉਹਨਾਂ ਦੇ ਪਰਦੇ ਫਾਸ਼ ਕਰਦਾ ਹੋਵੇ, ਉਸ ਵੇਲੇ ਇੱਦਾਂ ਜਾਣੀ ਮੁਗਲਾਂ ਦੀ ਹਕੂਮਤ ਹੋਵੇ ਤੇ ਉਹਨਾਂ ਦੇ ਜੱਜ ਨੂੰ ਇਹ ਕਹਿਣਾ ਕਿ ਕਾਦੀ ਕੂੜ ਬੋਲ ਮਲ ਖਾਏ, ਉਹਨਾਂ ਦੀ ਸੁਪਰੀਮ ਕੋਰਟ ਦਾ ਜੱਜ ਸੀ ਇੱਕ ਕਿਸਮ ਦਾ, ਇੱਕੋ ਹੀ ਅਹੁਦਾ ਸੀ ਉਹਨਾਂ ਦੇ ਕੋਲ ਸਜ਼ਾ ਦੇਣ ਲਈ। ਫੈਸਲਾ ਬੇਸ਼ੱਕ ਕੋਈ ਵੀ ਕਰਦਾ ਸੀ, ਬਾਦਸ਼ਾਹ ਕਰਦਾ ਹੋਵੇ, ਹਕੂਮਤ ਵੱਲੋਂ ਹੁੰਦਾ ਹੋਵੇ, ਕੋਈ ਸਪੈਸ਼ਲ ਅਦਾਰਾ ਹੋਵੇ, ਠੀਕ ਹੈ, ਪਰ ਉਸ ਫੈਸਲੇ ਨੂੰ ਜਸਟੀਫਾਈ ਕਰਨ ਲਈ ਕਾਜ਼ੀ ਨੂੰ ਵਰਤਦੇ ਸੀ ਉਹ। ਤੇ ਉਹ ਆਪਣੀ ਕਿਸੇ ਧਾਰਮਿਕ ਪੁਸਤਕ ਵਿੱਚੋਂ, ਕੋਈ ਕਾਨੂੰਨ ਦੀ ਪੁਸਤਕ ਉਹਨਾਂ ਦੀ ਹੋਊਗੀ, ਕੁਰਾਨ ਹੋਊ, ਕੁਛ ਵੀ ਹੋਊਗੀ, ਉਹਦੇ ਵਿੱਚੋਂ ਦਲੀਲ ਲੱਭ ਕੇ ਲਿਆਉਂਦਾ ਸੀ ਪਿਆ ਕਾਰਨ ਆ, ਇਸ ਕਰਕੇ ਆਹ ਫਰਮਾਨ ਹੋਇਆ ਆ, ਠੀਕ ਹੈ। ਹੁਣ ਮੰਨ ਲਓ ਅਗਲਾ ਦਲੀਲ ਲੈ ਕੇ ਆਵੇ, ਜਿੱਦਾਂ ਅਸੀਂ ਕਹਿੰਦੇ ਹਾਂ ਵੀ ਸਾਡੇ ਗ੍ਰੰਥਾਂ 'ਚ ਲਿਖਿਆ ਹੈ ਗੁਰੂ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਕਰੇ ਸੰਗ ਕਿਰਪਾਨ।
ਅਸੀਂ ਇਹ ਗੱਲ ਗੁਰੂ ਸਾਹਿਬ ਨੇ ਤਾਂ ਕਹੀ ਨਹੀਂ। ਹੁਣ ਇੱਦਾਂ ਹੀ ਉਹ ਵੀ ਇੱਦਾਂ ਵੀ ਕੋਈ ਕਹਾਣੀ ਉਹਨੇ ਰੱਖੀ ਹੋਊਗੀ ਵੀ ਜਿਹੜਾ ਇਹ ਗੱਲਾਂ ਨਹੀਂ ਮੰਨਦਾ, ਇਹ ਸ਼ਰੀਅਤ ਨੂੰ, ਇਹ ਮਰਿਆਦਾ ਨੂੰ, ਇਸ ਪ੍ਰੋਟੋਕਾਲ ਨੂੰ ਨਹੀਂ ਮੰਨਦਾ, ਉਹ ਧਰਤੀ ਤੇ ਜੀਣ ਦਾ ਹੱਕ ਨਹੀਂ, ਉਹਨੂੰ ਖਤਮ ਕਰੋ ਉਹਨੂੰ। ਔਰ ਸਖਤ ਸਜ਼ਾ ਦੇਣ ਲਈ ਅਗਲੇ ਨੇ, ਜਿੱਦਾਂ ਪੰਜਵੇਂ ਪਾਤਸ਼ਾਹ ਨੇ ਨਹੀਂ ਕੀਤਾ ਹਨਾ। ਕਿਤੇ ਉਹ ਅਗਲਾ ਕਹਿੰਦਾ ਹੋਵੇ ਵੀ ਜਿਹੜਾ ਇੰਨਾ ਕਾਫਰ ਬੰਦਾ, ਇੰਨਾ ਜ਼ਾਲਮ ਬੰਦਾ, ਉਹਦੇ ਖੂਨ ਦਾ ਤਿਪਕਾ ਧਰਤੀ ਤੇ ਨਹੀਂ ਡਿੱਗਣਾ ਚਾਹੀਦਾ, ਧਰਤੀ ਗੰਦੀ ਨਹੀਂ ਹੋਣ ਦੇਣੀ ਅਸੀਂ, ਮਾਰਨਾ ਆ ਪਰ ਬਿਨਾਂ ਖੂਨ ਡੋਲੇ ਮਾਰਨਾ। ਹੁਣ ਕਿਤੇ ਜ਼ਿਬਾ ਕਰਨ ਦੀ ਚਰਖੜੀਆਂ ਤੇ, ਮਤਲਬ ਸਜ਼ਾਵਾਂ ਇਸ ਤਰੀਕੇ ਨਾਲ ਵੀ ਦੁਨੀਆ ਦਹਿਲ ਜਾਏ, ਪਰ ਉਹਲਾ ਇੱਕ ਹੋਰ ਵੀ ਪੰਕਤੀ ਆਉਂਦੀ ਨਾ ਵੀ ਜਿੱਥੇ ਆਉਂਦਾ ਵੱਢੀ ਲੈ ਕੇ ਹੱਕ ਗਵਾਏ, ਹਨਾ, ਵੀ ਤਸਬੀਹ ਮਾਲਾ ਫੇਰਦਾ ਆ, ਖੁਦਾ ਖੁਦਾ ਕਰਦਾ ਆ, ਠੀਕ ਹੈ, ਫੈਸਲੇ ਕਰਨ ਲੱਗਾ ਵੱਢੀ ਲੈ ਕੇ ਕਰਦਾ, ਜੇ ਕੋਈ ਪੁੱਛੇ ਤਾਂ ਪੜ੍ਹ ਸੁਣਾਏ। ਕਿਤਾਬ, ਧਾਰਮਿਕ ਕਿਤਾਬ ਚੱਕ ਕੇ ਫਿਰਦਾ ਕੋਲ, ਗ੍ਰੰਥ ਧਾਰਮਿਕ ਚੱਕ ਕੇ ਫਿਰਦਾ, ਜਦੋਂ ਕੋਈ ਗੱਲ ਹੁੰਦੀ ਕਹਿੰਦਾ ਆਹ ਦੇਖ ਤਾਂ ਮੈਂ ਥੋੜ੍ਹੀ ਕਹਿੰਦਾ ਆਹ ਲਿਖਿਆ ਹੈ, ਨਾਲੇ ਜਿਹੜੀ ਮੇਰੇ ਕੋਲ ਕਿਤਾਬ ਆ ਇਹ ਤਾਂ ਰੱਬ ਨੇ ਭੇਜੀ ਆ, ਅੱਲਾ ਨੇ ਭੇਜੀ ਆ, ਦੁਨੀਆ ਜਿਹਨੇ ਬਣਾਈ ਆ, ਉਹਨੇ ਇਲਹਾਮ ਹੋਇਆ ਉਹਦਾ, ਉਹਦੀ ਆਵਾਜ਼ ਆਈ ਰਾਤ ਨੂੰ ਤਾਂ ਲਿਖਿਆ ਗਿਆ ਹੈ। ਹੁਣ ਜਦੋਂ ਜੇ ਅਸੀਂ ਇਹ ਦਾਅਵਾ ਕਰਾਂਗੇ ਕਿ ਅਸੀਂ ਜਿਹੜਾ 5, 7, 10 ਬੰਦੇ 20 ਬੰਦੇ ਜਾਂਦੇ, ਭੀੜ ਭੜਕੇ ਇੱਦਾਂ ਜਾਂਦੀ ਆ, ਕਟਾ ਵੱਢ ਕਰ ਦਿੰਦੀ, ਅਸੀਂ ਕਹਿੰਦੇ ਸਰਵਿਸ ਕਰ ਦਿੱਤੀ ਜੀ ਅਸੀਂ, ਤਾਂ ਫਿਰ ਉਹ ਵੀ ਤਾਂ ਧਰਮ ਦਾ ਕਾਰਜ ਸੀ ਨਾ। ਹੁਣ ਜਦੋਂ ਗੁਰਬਾਣੀ ਇਹ ਕਹਿੰਦੀ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜੇ ਇੱਕ ਨੂਰ ਤੋਂ ਹੀ ਉਪਜਿਆ ਤਾਂ ਉਹ ਵੀ ਤਾਂ ਉਸੇ ਨੂਰ ਤੋਂ ਉਪਜਿਆ। ਜੇ ਸਾਨੂੰ ਸਾਡੇ ਵਿਸ਼ਵਾਸ ਮੁਤਾਬਕ ਜਿਹਨੂੰ ਅਸੀਂ ਰੱਬ ਕਹਿੰਦੇ, ਅਸੀਂ ਵਾਹਿਗੁਰੂ ਕਹਿੰਦੇ ਹਾਂ, ਜਿਹਨੂੰ ਅਸੀਂ ਗੁਰੂ ਕਹਿੰਦੇ ਹਾਂ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਗੁਰੂ, ਆਪਾਂ ਉੱਦਣ ਵੀ ਗੱਲ ਕਰਦੇ ਸੀ ਨਾ ਵੀ ਜਿਹੜੀ ਸਭ ਤੋਂ ਵਧੀਆ ਦਲੀਲ ਦਸਮ ਗ੍ਰੰਥੀਆਂ ਦੀ ਹੁਣ ਤੇ ਮੈਨੂੰ ਲੱਗੀ ਨਾ, ਉਹ ਜਿੰਦ ਵਡਾਲੀ ਦੀ ਲੱਗੀ। ਕਹਿੰਦਾ ਤੁਸੀਂ ਕਹਿੰਦਾ Dasam Granth ਦਾ ਵਿਰੋਧ ਕਰਨੇ ਵਾਲੇ ਹੋ, ਇਹ ਦਾਅਵਾ ਕਰਦੇ ਆ ਕਿ ਦਸਵੇਂ ਪਾਤਸ਼ਾਹ ਨੇ ਅਸ਼ਲੀਲ ਭਾਸ਼ਾ ਵਰਤੀ ਆ, ਅਸ਼ਲੀਲ ਅੰਗਾਂ ਦੇ ਨਾਮ ਵਰਤੇ ਆ। ਕਹਿੰਦਾ ਤੁਸੀਂ ਦੱਸੋ ਦਸਵੇਂ ਪਾਤਸ਼ਾਹ ਨੂੰ ਮੰਨਦੇ ਕੀ ਆ? ਅਕਾਲ ਪੁਰਖ ਦੀ ਜੋਤ ਮੰਨਦੇ ਕਿ ਨਹੀਂ ਮੰਨਦੇ? ਹੁਣ ਕੀ ਜਵਾਬ ਆ ਤੁਹਾਡੇ ਕੋਲ? ਮੰਨਦੇ ਆ ਨਾ।
ਫਿਰ ਇਹ ਦੁਨੀਆ ਕਿਹਨੇ ਬਣਾਈ ਆ? ਅਕਾਲ ਪੁਰਖ ਨੇ। ਤੇ ਔਰਤ ਕਿਹਨੇ ਬਣਾਈ ਆ? ਅਕਾਲ ਪੁਰਖ ਨੇ। ਤੇ ਉਹਦੇ ਅੰਗ ਕਿਹਨੇ ਬਣਾਏ ਆ? ਅਕਾਲ ਪੁਰਖ ਨੇ। ਜਿਹੜਾ ਬਣਾ ਸਕਦਾ ਉਹਦਾ ਨਾਂ ਨਹੀਂ ਲੈ ਸਕਦਾ। ਇਦਾਂ ਇਦਾਂ ਆਹ ਨਜ਼ਰੀਆ ਆ ਸਾਡਾ ਦੁਨੀਆ ਨੂੰ ਦੇਖਣ ਦਾ ਅੱਜ ਦੇ ਸਮੇਂ 'ਚ। ਬਹੁਤੀ ਪੁਰਾਣੀ ਨਹੀਂ ਵੀਡੀਓ, 2 ਹਫ਼ਤੇ, 21ਵੀਂ ਸਦੀ 'ਚ ਜਦੋਂ YouTube ਦੇ ਉੱਤੇ ਸਾਰਾ ਕੁਝ ਪਿਆ ਪਿਆ ਬੱਚਾ ਪੈਦਾ ਕਿੱਦਾਂ ਹੁੰਦਾ। 30-30 40-40 ਸਾਲ ਪਹਿਲਾਂ ਦੀਆਂ ਇਹ ਖਬਰਾਂ ਆ ਭਈ ਜਿਹੜੇ ਮਨੁੱਖ ਦੇ ਸਰੀਰ ਦੇ ਅੰਗ ਆ ਉਹ ਤਿਆਰ ਕੀਤੇ ਜਾ ਰਹੇ ਆ ਬਾਹਰ। ਫਿਰ ਵੀ ਅਸੀਂ ਇਹ ਮੰਨ ਕੇ ਬੈਠੇ ਆ। ਜਦੋਂ ਅਸੀਂ ਇਸ ਐਂਗਲ ਤੋਂ ਗੁਰੂ ਸਾਹਿਬ ਨੂੰ ਦੇਖਦੇ ਹਾਂ ਤੇ ਅਗਲੇ ਉਹਨਾਂ ਨੂੰ ਨਹੀਂ ਹੱਕ ਦੇਖਣ ਦਾ। ਉਹ ਤਾਂ ਹਜ਼ਾਰਾਂ ਸਾਲਾਂ ਤੋਂ, ਯਹੂਦੀਆਂ ਨੂੰ ਦੇਖੋ ਤਾਂ ਕਿੰਨੇ ਸਾਲ ਹੋ ਗਏ, ਈਸਾਈਆਂ ਨੂੰ ਕਿੰਨੇ ਸਾਲ ਹੋ ਗਏ, ਮੁਸਲਮਾਨਾਂ ਨੂੰ ਕਿੰਨੇ ਹਜ਼ਾਰਾਂ ਸਾਲ। ਜਿਹੜੇ ਉਹਨਾਂ ਨੇ ਕੰਮ ਕੀਤੇ, ਉਹਨੇ ਵੀ ਆਪਣੇ ਧਰਮ ਨੂੰ ਆਪਣੀਆਂ ਮਨੌਤਾਂ ਮੁਤਾਬਕ ਜਿਹੜਾ ਉਹਨਾਂ ਦਾ ਰੱਬ ਸੀ ਉਹਦੀ ਇੱਜ਼ਤ ਬਚਾਉਣ ਲਈ ਕਤਲ ਕੀਤੇ ਆ ਨਾ। ਜੇ ਸਾਡੇ ਵਾਲੇ ਅਸੀਂ ਜਿਨ੍ਹਾਂ ਦੇ ਕਤਲ ਕਰਦੇ ਆ ਉਹ ਸਰਵਿਸ ਹੈਗੀ ਆ, ਉਹ ਇੰਜਣ ਹੋ ਰਹੇ ਆ, ਤਾਂ ਉਹਨਾਂ ਵਾਲੇ ਕੀ ਆ? ਜਿੱਥੇ ਹੁਣ ਜਦੋਂ ਅਸੀਂ ਹਿੰਦੁਸਤਾਨ ਦੀ, ਉਹਨਾਂ ਦਾ ਤਾਂ ਰਾਜ ਆ, ਇੰਡੀਆ ਦੇ ਵਿੱਚ ਹਿੰਦੂ ਬਹੁ ਗਿਣਤੀ ਦਾ ਰਾਜ ਆ, ਹਨਾ। ਬਾਕੀ ਗੁਰੂ ਸਾਹਿਬ ਦੀ ਉਹ ਤਾਂ ਦੂਰ ਦੀਆਂ ਗੱਲਾਂ, ਮੁਗਲਾਂ ਨੂੰ ਛੱਡੀਏ ਉਹਨਾਂ ਨਾਲ, ਹਿੰਦੁਸਤਾਨ ਨਾਲ ਤਾਂ ਸਾਡਾ ਵਾਹ ਆ ਨਾ। ਉਹਨਾਂ ਦਾ ਤਾਂ ਕਬਜ਼ਾ ਉੱਥੇ ਤਾਂ ਰਹਿ ਰਹੇ ਸੀ, ਪਾਸਪੋਰਟ ਇੰਡੀਅਨ ਵਰਤ ਰਹੇ। ਜੇ ਉਹ ਕਾਨੂੰਨ ਬਣਾ ਦੇਣ ਵੀ 84 ਵਿੱਚ ਜੋ ਕੁਛ ਹੋਇਆ ਉਹ ਸਰਵਿਸ ਹੋਈ, ਇੰਜਣ ਕੀਤੇ ਗਏ। ਜੇ ਉਹਦੀ ਵਿਆਖਿਆ ਕਰਨ ਵੀ ਇੱਕ ਵਾਰੀ ਇੰਜਣ ਕਰਨਾ ਕਿੰਨਾ ਟਾਈਮ ਨਿਕਲਦਾ, ਉਹਦੇ ਸਬੂਤ ਦੇਣ। ਹੁਣ ਜਿਹੜੇ ਬੰਦਿਆਂ ਨੂੰ ਚੱਕ ਕੇ ਲਿਜਾਂਦੇ ਆ, ਜੋ ਵੀਡੀਓ ਬਣਾ ਬਣਾ ਕੇ ਇੱਦਾਂ ਨਸ਼ਰ ਕਰਨ ਲੱਗ ਪੈਣ ਵੀ ਆਹ ਦੇਖੋ ਜੀ, ਆ ਬੰਦਾ ਅਮਰੀਕਾ 'ਚ ਬੈਠਾ ਬਘੇਲਾ ਬੋਲਦਾ ਸੀ, ਅਸੀਂ ਇਹਦੀ ਵਾਈਫ ਨੂੰ ਚੱਕ ਕੇ ਲਿਜਾਇਆ, ਇੰਜਣ ਕੀਤਾ ਉਹਦਾ। ਪਹਿਲਾਂ ਆਹ ਸਟੇਟਮੈਂਟਾਂ ਸੀ ਇਹਦੀਆਂ, 2 ਰਾਤਾਂ ਰੱਖਿਆ, ਅਸੀਂ ਕਿਹਾ ਸੀ ਵੀ 2 ਰਾਤ ਇਹਦਾ ਇੰਜਣ ਕਰਨਾ, ਅਸੀਂ ਸਰਵਿਸ ਕਰਨੀ ਹੈ ਇਹਦੀ, ਠੀਕ ਹੈ। ਸਰਵਿਸ ਵੀ ਵੱਖਰੀ ਵੱਖਰੀ ਹੁੰਦੀ ਹੈ।
ਤੁਸੀਂ ਗੱਡੀ ਦੀ ਸਰਵਿਸ ਕਰਾਉਣ ਜਾਂਦੇ ਆ, ਵੱਖਰੀ ਵੱਖਰੀ ਤਰ੍ਹਾਂ ਦੀ ਹੁੰਦੀ ਹੈ ਨਾ। ਜੇ ਅਗਲਾ ਕਹੇ ਵੀ ਇਹਦਾ ਤਾਂ ਇੰਜਣ ਹੀ ਬਹਿ ਗਿਆ, ਇਹ ਤਾਂ ਖੋਲ੍ਹ ਕੇ ਦੁਬਾਰਾ ਹੀ ਬੰਨ੍ਹਣਾ ਪੈਣਾ ਨਾ, ਸਾਨੂੰ ਤਾਂ ਕਈ ਦਿਨ ਲੱਗਣੇ, ਅਸੀਂ ਟੱਬਰ ਲੈ ਗਏ ਚੱਕ ਕੇ, ਹੁਣ ਸਰਵਿਸ ਕਰਨ ਲੱਗੇ ਦੀ ਅਸੀਂ, ਫਿਰ ਗਰੰਟੀ ਦੇਣ ਹੋਆ। ਦੇਖੋ ਵੀ ਜਿਹੜੀ ਸਾਡੀ ਅਸੀਂ ਸਰਵਿਸ ਇਹਦੀ ਕਰ ਦਿੰਦੇ ਨਾ, ਤੀਜੀ ਤੀਜੀ ਪੀੜ੍ਹੀ ਵੀ ਕੰਨ 'ਚ ਪਾਇਆ ਨਹੀਂ ਰੜਕਦੀ। ਹਥਿਆਰ ਤਾਂ ਚੱਕਦੀ ਆ ਪਰ ਮੁੜ ਕੇ ਭੜਕਾਉਂਦੀ ਨਹੀਂ ਕਿਸੇ ਨੂੰ, ਗਊ ਦੇ ਜਾਏ ਬਣ ਜਾਂਦੇ ਜਦੋਂ ਅਸੀਂ ਸਰਵਿਸ ਕਰਦੇ। ਕਦੇ ਵੀ ਜਦੋਂ ਅਸੀਂ ਕੋਈ ਲੌਜਿਕ ਦਿੰਨੇ ਆ, ਕੋਈ ਲੜਾਈ ਲੜਦੇ ਆ, ਜਿਨ੍ਹਾਂ ਦੇ ਨਾਂ ਦੇ ਉੱਤੇ ਲੜਦੇ ਆ ਨਾ, ਜਿਨ੍ਹਾਂ ਦਾ ਨਾਮ ਵਰਤਦੇ ਆ ਅਸੀਂ, ਆਪਣੀ ਲੜੀ ਹੋਈ ਲੜਾਈ ਤੋਂ ਬਾਅਦ, ਆਪਣੇ ਬੋਲੇ ਹੋਏ ਸ਼ਬਦਾਂ ਤੋਂ ਬਾਅਦ ਇਹ ਸੋਚ ਲਿਆ ਕਰੋ ਕਿ ਕੀ ਮੇਰੇ ਇਹ ਕਹਿਣ ਨਾਲ, ਕੀ ਮੇਰੇ ਇਹ ਕੁਛ ਕਰਨੇ ਨਾਲ ਮੈਂ ਜਿਹਦਾ ਨਾਮ ਵਰਤ ਰਿਹਾ ਉਹਦੀ ਇੱਜ਼ਤ ਵਧੀ ਆ ਜਾਂ ਘਟੀ ਆ। ਮੈਂ ਉਹਦਾ ਨਾਮ ਵਰਤ ਕੇ ਆਪਣੀ ਆਪ MLA Emm Pee ਬਣਨ ਲਈ ਜਗ੍ਹਾ ਤਾਂ ਬਣਾ ਲਈ ਲੋਕਾਂ ਦੇ ਵਿੱਚ, ਮੈਨੂੰ ਪੈਨਸ਼ਨ ਤਾਂ ਲੱਗੇ ਤਾਂ ਠੀਕ ਆ, ਪਰ ਉਹਦੀ ਇੱਜ਼ਤ ਦਾ ਕੀ ਬਣਿਆ? ਜੇ ਦੁਨੀਆ ਮੇਰੀਆਂ ਕਈਆਂ ਗੱਲਾਂ ਨੂੰ, ਮੇਰੇ ਕੀਤੇ ਹੋਏ ਕੰਮਾਂ ਨੂੰ ਇੱਦਾਂ ਉਹਦੇ ਨਾਲ ਗੁਰੂ ਗੋਬਿੰਦ Singh ਨਾਲ, ਗੁਰੂ ਪਾਤਸ਼ਾਹਾਂ ਨਾਲ ਜੋੜ ਕੇ ਦੇਖਣਗੇ, ਗੁਰੂ ਗ੍ਰੰਥ ਸਾਹਿਬ ਨੂੰ ਇਸ ਨਜ਼ਰੀਏ ਤੋਂ ਦੇਖਣਗੇ ਵੀ ਆਹ ਆ ਇਹਨਾਂ ਦਾ ਉਹ ਗ੍ਰੰਥ ਜਿਹਨੂੰ ਉਹ ਕਹਿੰਦੇ ਆ ਵੀ ਧੁਰੋਂ ਆਇਆ ਹੈ, ਧੁਰ ਕੀ ਬਾਣੀ ਆਈ ਆ, ਅਕਾਲ ਪੁਰਖ ਨੇ ਭੇਜੀ ਆ, ਇਲਹਾਮ ਹੋਇਆ, ਇਹ ਆ ਉਹ ਗ੍ਰੰਥ। ਔਰ ਗ੍ਰੰਥ ਨੂੰ ਪੜ੍ਹ ਕੇ ਜਦੋਂ ਕੋਈ ਬੰਦਾ ਸਮਾਜ ਵਿੱਚ ਵਿਚਰਦਾ, ਜ਼ਿੰਦਗੀ ਜੀਂਦਾ ਆ, ਤਾਂ ਐਦਾਂ ਜਿੰਦ ਵਡਾਲੀ ਵਰਗਾ ਹੁੰਦਾ। ਆ ਅੰਮ੍ਰਿਤ ਅਸੀਂ ਤਿਆਰ ਕੀਤਾ ਇਸ ਤਰੀਕੇ ਨਾਲ ਗੁਰੂ ਗੋਬਿੰਦ Singh ਨੇ। ਇੱਕ ਬਾਟੇ ਦੇ ਵਿੱਚ ਪਾਣੀ ਪਾ ਕੇ, ਪਤਾਸੇ ਪਾ ਕੇ, ਉੱਤੇ ਤਿਆਰ ਬਰ ਤਿਆਰ ਸਿੰਘਾਂ ਨੇ ਖੰਡਾ ਫੇਰ ਕੇ, ਅੱਖਾਂ ਪਾ ਕੇ ਪਾਣੀ ਦੇ ਵਿੱਚ ਪੰਜ ਬਾਣੀਆਂ ਪੜ੍ਹੀਆਂ ਸੀ ਤੇ ਉਹ ਅੰਮ੍ਰਿਤ ਬਣ ਗਿਆ। ਤੇ ਜਦੋਂ ਉਹਦੇ ਛਿੱਟੇ ਪਾਏ ਨਾ ਅੱਖਾਂ ਦੇ ਵਿੱਚ, ਆ ਪਵਿੱਤਰ ਰੂਹ ਬਣਦੀ ਆ। ਘੁੰਮਦਿਆਂ ਨੂੰ ਦੇਖ ਕੇ ਸਾਨੂੰ ਅਗਲਾ ਕਹੇ ਵੀ ਐਦਾਂ ਦੇ ਤਿਆਰ ਹੁੰਦੇ ਆ ਅੰਮ੍ਰਿਤ ਪੀ ਕੇ। ਕਦੇ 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 ਅਸੀਂ ਕੰਸੀਡਰ ਕੀਤਾ ਇਦਾਂ ਵੀ ਸਾਡੇ ਕੀਤੇ ਹੋਏ ਕੰਮਾਂ ਨਾਲ ਦਾਅਵੇ ਅਸੀਂ ਆਪਣੇ ਮਤਲਬ ਲਈ ਤਾਂ ਕਰੀ ਜਾਂਦੇ ਆ, ਆਪਣਾ ਗੁੱਸਾ ਕੰਟਰੋਲ ਲਈ ਕਰੀ ਜਾਂਦੇ ਆ, New Zealand ਦੇ ਵਿੱਚ ਮੈਂ ਕਿੰਨੀ ਵਾਰ ਇਹ ਗੱਲ ਕਰਦਾ ਵੀ ਕੋਈ ਬੰਦਾ ਯਾਰ ਵੀਡੀਓ ਬਣਾ ਕੇ ਇਮਾਨਦਾਰੀ ਨਾਲ ਇਹ ਦੱਸੇ ਵੀ ਉਹਨੇ ਗੁਰੂ ਗ੍ਰੰਥ ਸਾਹਿਬ, ਗੁਰੂ ਪਾਤਸ਼ਾਹਾਂ ਨੂੰ ਲੈ ਕੇ, ਅਕਾਲ ਤਖਤ ਦੀ ਨਾ ਗੱਲ ਕਰਿਓ, ਸ਼੍ਰੋਮਣੀ ਕਮੇਟੀ ਦੀ ਗੱਲ ਨਾ ਕਰਿਓ। ਕੋਈ ਬੰਦਾ ਇਹ ਨਾ ਕਹਿਣ ਲੱਗ ਪਵੇ ਵੀ ਭਾਈ ਰਣਧੀਰ Singh ਨੇ ਕਿਹਾ ਸੀ ਵਾਹਿਗੁਰੂ ਵਾਹਿਗੁਰੂ ਜਪਣਾ ਅਸੀਂ ਰੋਜ਼ ਜਪਦੇ ਹਾਂ, Harnek ਜਪਦਾ ਨਹੀਂ। ਮੈਂ ਭਾਈ ਰਣਧੀਰ Singh ਦਾ ਸਿੱਖ ਨਹੀਂ ਹੈਗਾ, ਤੁਸੀਂ ਰੱਖੋ ਸਿੱਖੀ ਸੰਭਾਲ ਕੇ। ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੋ, ਦਸਾਂ ਪਾਤਸ਼ਾਹੀਆਂ ਦੀ ਗੱਲ ਕਰੋ, ਚਲੋ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਵੀ ਕਰ ਲਓ। ਕੋਈ ਬੰਦਾ ਇਹ ਕਹਦਾ ਵੀ ਉਹਨਾਂ ਨੇ ਅਕਾਲ ਤਖਤ ਦੀ ਮਰਿਆਦਾ ਲਈ, ਗੁਰੂ ਗ੍ਰੰਥ ਸਾਹਿਬ ਲਈ, ਗੁਰੂ ਸਾਹਿਬ ਲਈ ਕੀ ਕੀਤਾ, ਕਿਹੜਾ ਕੰਮ ਉਹਨਾਂ ਦਾ ਇਸ ਪਾਸੇ ਨੂੰ ਗਿਆ, ਤੇ ਸਾਡਾ ਉਲਟ ਦੱਸ ਦੇਵੇ। ਜਦੋਂ ਅਸੀਂ ਭੀੜ ਨੂੰ ਆਪਣੇ ਹੱਕਾਂ ਲਈ ਵਰਤਦੇ ਹਾਂ ਤੇ ਫਿਰ ਸ਼ਬਦਾਵਲੀ ਇਹੋ ਜਿਹੀ ਵਰਤਦੇ ਹਾਂ ਵੀ ਸਰਵਿਸ ਹੋਈ ਆ ਜੀ, ਇੰਜਣ ਕੀਤਾ ਆ ਜੀ, ਹੁਣ ਇਹ ਦੁਬਾਰਾ ਇੰਜਣ ਦੀ ਲੋੜ ਆ, ਠੀਕ ਆ, ਫਿਰ ਤਾਂ ਸਾਡੇ ਲਈ ਤਾਂ ਫਿਰ ਜਾਣੀ ਅਗਲੇ ਕੋਲ ਬਿਲਕੁਲ ਬਹੁਤ ਸੋਹਣੇ ਸ਼ਬਦ ਹੋਣੇ ਨਾ।